ਹਾਂਜੀ, ਅੱਜ ਆ ਗਏ ਆਪਾਂ patiala ਮਾਤਾ ਦੇ ਮੰਦਰ, ਕਾਲੀ ਮਾਤਾ ਦਾ ਮੰਦਰ ਆ ਇੱਥੇ। ਤੇ ਇੱਥੇ ਆਪਾਂ ਲੈਂਦੇ ਹਾਂ ਹੁਣ ਦੁਕਾਨ ਤੇ ਪ੍ਰਸ਼ਾਦ। ਤੇ ਮੈਂ ਕਿਹਾ ਚਲੋ ਆਪਾਂ ਆਏ ਆ ਤੇ ਇੱਥੇ ਮੱਥਾ ਟੇਕ ਚੱਲੀਏ ਤੇ ਦਰਸ਼ਨ ਮੇਲੇ ਹੋ ਜਾਣਗੇ। ਜਿਵੇਂ ਕਿ ਇੱਥੇ ਅੱਜ ਗਰਮੀ ਬਹੁਤ ਜ਼ਿਆਦਾ, ਫਿਰ ਵੀ ਸੰਗਤਾਂ ਦਾ ਜਿਹੜਾ ਰਸ਼ ਬਹੁਤ ਜ਼ਿਆਦਾ ਇੱਥੇ। ਕਾਫੀ ਸੰਗਤ ਆਈ ਹੋਈ ਆ। ਅੱਜ ਐਤਵਾਰ ਦਾ ਦਿਨ ਆ, ਛੁੱਟੀ ਕਰਕੇ ਵੀ ਹੋ ਸਕਦਾ ਅੱਜ ਜ਼ਿਆਦਾ ਰਸ਼ ਹੋਵੇ।
ਹਾਂਜੀ, ਸਤਿ ਸ਼੍ਰੀ ਅਕਾਲ। Thank you.
ਤੇ ਆਪਾਂ ਚੱਲਦੇ ਹਾਂ ਮਾਤਾ ਦੇ ਮੰਦਰ ਅੰਦਰ, ਜਿੱਥੇ ਆਪਾਂ ਮੱਥਾ ਟੇਕਣਾ। ਇਹ ਕਾਲੀ ਮਾਤਾ ਦਾ ਮੰਦਰ ਆ। ਇੱਥੇ ਵੀ ਜਿਹੜਾ ਸ਼ਿੰਗਾਰ ਦਾ ਸਮਾਨ ਆ ਉਹ ਚੜ੍ਹਦਾ ਸਾਰਾ ਚੜਾਵਾ। ਇਹ ਦੇਖੋ ਚੜਾਇਆ ਹੋਇਆ ਸੰਗਤਾਂ ਦਾ। ਲਓ ਜੀ, ਇੱਥੇ ਵੀ ਜਿਹੜਾ ਧੂਣਾ ਲੱਗਦਾ ਉਹ ਇਸ ਜਗ੍ਹਾ ਤੇ। ਤੇ ਆ ਇਦੋਂ ਅੱਗੇ ਆਪਾਂ ਆ ਗਏ ਮਾਤਾ ਦੇ ਮੰਦਰ। ਤੇ ਹੁਣ ਆਪਾਂ ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਵਾਪਸ। ਚਾਰ ਵੱਜ ਚੁੱਕੇ ਆ ਤੇ ਵਾਪਸੀ ਹੋ ਗਈ ਆਪਣੀ। Thanks for watching.